ਇਨਕਮ ਟੈਕਸ ਵਿਭਾਗ ਨੇ ਲਿਆ ਅਹਿਮ ਫੈਸਲਾ, ਅਧਿਕਾਰੀਆਂ ਨੇ ਕੀਤੀ ਵਪਾਰੀਆਂ ਦੇ ਨਾਲ ਮੀਟਿੰਗ ਤੇ ਵਪਾਰੀ ਵਰਗ ਨੂੰ ਸਮੇਂ ਸਿਰ ਟੈਕਸ ਦਾ ਭੁਗਤਾਨ ਕਰਨ ਦੇ ਲਈ ਗਿਆ ਹੈ ਪ੍ਰੇਰਿਆ। ਜੀ ਹਾਂ, ਇਹ ਖਬਰ ਰਾਜਪੁਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਨਕਮ ਟੈਕਸ ਵਿਭਾਗ ਦੇ ਇੱਕ ਅਹਿਮ ਫੈਸਲੇ ਦਾ ਨਤੀਜਾ ਸਾਹਮਣੇ ਆਇਆ ਹੈ। ਨਤੀਜੇ ਵਜੋਂ ਇਨਕਮ ਟੈਕਸ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਵਪਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਇਸ ਮੀਟਿੰਗ ਦੇ ਵਿੱਚ ਵਪਾਰੀ ਵਰਗ ਨੂੰ ਸਮੇਂ ਸਿਰ ਟੈਕਸ ਦਾ ਭੁਗਤਾਨ ਕਰਨ ਦੇ ਲਈ ਪ੍ਰੇਰਿਆ ਗਿਆ ਹੈ। ਦੱਸ ਦਈਏ ਕਿ ਇਹ ਮੀਟਿੰਗ ਰਾਜਪੁਰਾ ਰੋਟਰੀ ਕਲੱਬ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਇਨਕਮ ਟੈਕਸ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਪਹੁੰਚੇ ਸਨ ਤੇ ਉਹਨਾਂ ਨੇ ਵਪਾਰੀ ਵਰਗ ਦੇ ਨਾਲ ਇਸ ਅਹਿਮ ਮੁੱਦੇ ਤੇ ਮੀਟਿੰਗ ਕੀਤੀ ਹੈ। ਵਪਾਰੀ ਵਰਗ ਨੂੰ ਇਹ ਗੱਲ ਦੱਸੀ ਗਈ ਹੈ ਕਿ ਜੇਕਰ ਸਮੇਂ ਸਿਰ ਟੈਕਸ ਦਾ ਭੁਗਤਾਨ ਕਰ ਦਿੱਤਾ ਜਾਵੇ ਤਾਂ ਇਹ ਬਹੁਤ ਚੰਗੀ ਗੱਲ ਹੈ ਤੇ ਦੂਸਰਾ, ਜੇਕਰ ਐਡਵਾਂਸ ਟੈਕਸ ਪੇ ਕਰ ਦਿੱਤਾ ਜਾਵੇ ਤਾਂ ਉਸ ਦੇ ਜਿਹੜੇ ਫਾਇਦੇ ਨੇ, ਉਸ ਦੇ ਬਾਰੇ ਵੀ ਇਸ ਮੀਟਿੰਗ ਦੇ ਵਿੱਚ ਜਿਹੜਾ ਚਾਨਣਾ ਪਾਇਆ ਗਿਆ ਹੈ। ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਜਿੰਨੇ ਵੀ ਸੀਨੀਅਰ ਅਧਿਕਾਰੀ ਸਨ, ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਤੇ ਵਪਾਰੀ ਵਰਗ ਨੂੰ ਸਮੇਂ ਸਿਰ ਜਿਹੜਾ ਟੈਕਸ ਭੁਗਤਾਨ ਕਰਨਾ ਹੁੰਦਾ ਹੈ, ਉਸ ਦੇ ਫਾਇਦੇ ਵੀ ਦੱਸੇ ਗਏ ਨੇ ਤੇ ਨਾਲ ਹੀ ਐਡਵਾਂਸ ਟੈਕਸ ਪੇ ਕਰਨ ਬਾਰੇ ਵੀ ਵਿਚਾਰ ਵਟਾਂਦਰਾ ਇਸ ਮੀਟਿੰਗ ਦੇ ਵਿੱਚ ਕੀਤਾ ਗਿਆ ਹੈ। ਦੱਸ ਦਈਏ ਕਿ ਇਨਕਮ ਟੈਕਸ ਇੱਕ ਅਜਿਹਾ ਕਰ ਹੈ ਜਿਹੜਾ ਵਿਅਕਤੀਆਂ ਤੇ ਸੰਸਥਾਵਾਂ ਤੇ ਲਗਾਇਆ ਜਾਂਦਾ ਹੈ, ਜਿਹੜਾ ਕਿ ਆਮਦਨ ਦੇ ਹਿਸਾਬ ਦੇ ਨਾਲ ਬਦਲਦਾ ਰਹਿੰਦਾ ਹੈ। ਕੇਂਦਰ ਸਰਕਾਰ ਦੇ ਵੱਲੋਂ ਜਿਹੜਾ 2025-26 ਦਾ ਬਜਟ ਪੇਸ਼ ਕੀਤਾ ਗਿਆ ਸੀ, ਉਸ ਦੇ ਵਿੱਚ ਵੀ ਇਨਕਮ ਟੈਕਸ ਦੇ ਵਿੱਚ ਕੁਝ ਬਦਲਾਵ ਕੀਤੇ ਗਏ ਨੇ। ਇਸ ਦੇ ਸਬੰਧ ਦੇ ਵਿੱਚ ਵੀ ਚਰਚਾ ਕੀਤੀ ਗਈ ਹੈ ਤੇ ਜੇਕਰ ਇਨਕਮ ਟੈਕਸ ਸਮੇਂ ਸਿਰ ਭੁਗਤਾਨ ਕਰ ਦਿੱਤਾ ਜਾਵੇ ਤਾਂ ਇਸ ਦੇ ਫਾਇਦੇ ਹੁੰਦੇ ਨੇ ਤੇ ਜੇਕਰ ਇਸ ਤੋਂ ਲੇਟ ਹੋ ਜਾਈਏ ਤਾਂ ਫਿਰ ਉਸ ਦੇ ਨੁਕਸਾਨ ਵੀ ਹੋ ਸਕਦੇ ਨੇ। ਇਸ ਕਰਕੇ ਇਨਕਮ ਟੈਕਸ ਸਮੇਂ ਸਿਰ ਹੀ ਭੁਗਤਾਨ ਕਰ ਦੇਣਾ ਚਾਹੀਦਾ ਹੈ ਤੇ ਜੇਕਰ ਐਡਵਾਂਸ ਕਰ ਦਿੱਤਾ ਜਾਵੇ ਤਾਂ ਉਸ ਦੇ ਜਿਹੜੇ ਫਾਇਦੇ ਨੇ ਉਹ ਵੀ ਹੋ ਸਕਦੇ ਨੇ। ਸੋ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਜਿੰਨੇ ਵੀ ਸੀਨੀਅਰ ਅਧਿਕਾਰੀ ਸਨ, ਉਹਨਾਂ ਨੇ ਆਪਣੇ ਜਿਹੜੇ ਤਜਰਬੇ ਵੀ ਸਾਂਝੇ ਕੀਤੇ ਨੇ ਤੇ ਨਾਲ ਹੀ ਵਪਾਰੀ ਵਰਗ ਨੂੰ ਸਮੇਂ ਸਿਰ ਟੈਕਸ ਦਾ ਭੁਗਤਾਨ ਕਰਨ ਦੇ ਲਈ ਵੀ ਪ੍ਰੇਰਿਤ ਕੀਤਾ ਹੈ ਤੇ ਨਾਲ ਹੀ ਜੇਕਰ ਉਹ ਐਡਵਾਂਸ ਦੇ ਵਿੱਚ ਟੈਕਸ ਪੇ ਕਰ ਸਕਦੇ ਨੇ ਤਾਂ ਉਹ ਵੀ ਬਹੁਤ ਵਧੀਆ ਗੱਲ ਹੈ। ਇਸ ਮੀਟਿੰਗ ਦੇ ਵਿੱਚ ਇਹ ਸਾਰੇ ਵਿਚਾਰ ਸਾਂਝੇ ਕੀਤੇ ਗਏ ਨੇ। ਵਪਾਰੀ ਵਰਗ ਨੂੰ ਇਹ ਗੱਲ ਆਖੀ ਗਈ ਹੈ ਕਿ ਜੇਕਰ ਉਹ ਛੋਟੇ ਵਪਾਰੀ ਨੇ ਤਾਂ ਉਹਨਾਂ ਦੀ ਆਮਦਨ ਜਿਹੜੀ ਉਸ ਹਿਸਾਬ ਦੇ ਨਾਲ ਹੋਵੇਗੀ। ਜੇਕਰ ਉਹ ਵੱਡੇ ਵਪਾਰੀ ਨੇ ਤਾਂ ਸੁਭਾਵਿਕ ਗੱਲ ਹੈ ਕਿ ਉਹਨਾਂ ਦਾ ਕਾਰੋਬਾਰ ਵੀ ਵੱਡਾ ਹੋਵੇਗਾ ਤੇ ਉਹਨਾਂ ਦੀ ਜਿਹੜੀ ਆਮਦਨ ਹੈ, ਉਹਨਾਂ ਦਾ ਜਿਹੜਾ ਮੁਨਾਫਾ ਹੈ, ਉਹ ਵੀ ਵੱਡਾ ਹੀ ਹੋਵੇਗਾ। ਸੋ ਆਪਣੀ ਆਮਦਨ ਦੇ ਹਿਸਾਬ ਦੇ ਨਾਲ ਜਿਹੜਾ ਟੈਕਸ ਹੈ ਉਹ ਪੇ ਕੀਤਾ ਜਾਂਦਾ ਹੈ, ਭੁਗਤਾਨ ਕੀਤਾ ਜਾਂਦਾ ਹੈ। ਸੋ ਇਸ ਮੀਟਿੰਗ ਦੇ ਵਿੱਚ ਇਹ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਤੇ ਵਿਚਾਰ ਵਟਾਂਦਰਾ ਹੋਇਆ ਹੈ ਤੇ ਖਾਸ ਤੌਰ ਤੇ ਇਹ ਗੱਲ ਆਖੀ ਗਈ ਹੈ ਕਿ ਸਮੇਂ ਸਿਰ ਜਿਹੜਾ ਟੈਕਸ ਹੈ ਉਸ ਦਾ ਭੁਗਤਾਨ ਕਰ ਦੇਣਾ ਚਾਹੀਦਾ ਹੈ।
ਤੇ ਜੇਕਰ ਐਡਵਾਂਸ ਕਰ ਦਿੱਤਾ ਜਾਵੇ ਤਾਂ ਉਸ ਦੇ ਵੀ ਫਾਇਦੇ ਹੋਣਗੇ। ਇਸ ਸਬੰਧ ਦੇ ਵਿੱਚ ਇਹ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਪਹੁੰਚੇ ਇਨਕਮ ਟੈਕਸ ਵਿਭਾਗ ਪਟਿਆਲਾ ਦੇ ਐਡੀਸ਼ਨਲ ਕਮਿਸ਼ਨਰ ਪ੍ਰਦੀਪ ਗੋਇਲ ਹੋਰਾਂ ਨੇ ਹੋਰ ਕੀ ਕੁਝ ਆਖਿਆ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਅੱਜ ਦਾ ਇਹ ਪ੍ਰੋਗਰਾਮ ਅਸੀਂ ਇਹ ਰੱਖਿਆ ਸੀ, ਜਿਸ ਤਰ੍ਹਾਂ ਕਿ ਫਾਈਨੈਂਸ਼ੀਅਲ ਈਅਰ ਕਲੋਜ਼ ਹੋਣ ਦੇ ਕੋਲ ਆ ਰਿਹਾ ਹੈ, ਤਾਂ ਹਰ ਅਸੈਸੀ ਦਾ ਇਹ ਜ਼ਿੰਮੇਵਾਰੀ ਹੁੰਦੀ ਹੈ ਟੈਕਸ ਪੇਅਰ ਦੀ ਕਿ ਉਹ ਆਪਣਾ ਜਿੰਨਾ ਵੀ ਟੈਕਸ ਹੈ, ਉਹਦਾ 90% ਐਡਵਾਂਸ ਟੈਕਸ ਦੀ ਸ਼ੇਪ 'ਚ ਭਰੇ। ਉਹ ਐਡਵਾਂਸ ਟੈਕਸ ਦੀ ਲਾਸਟ ਤਾਰੀਖ 15 ਮਾਰਚ 2025 ਆ ਰਹੀ ਹੈ। ਅੱਜ ਦਾ ਪਰਪਸ ਇਹ ਸੀ ਕਿ ਅਸੀਂ ਉਹਨਾਂ ਨੂੰ ਦੱਸ ਸਕੀਏ, ਉਹਨਾਂ ਨੂੰ ਪਰਸੂਏਟ ਕਰ ਸਕੀਏ ਕਿ ਤੁਸੀਂ ਆਪਣਾ ਜਿੰਨਾ ਵੀ ਟੈਕਸ ਬਣਦਾ ਹੈ, ਉਹ ਪੂਰਾ ਹੀ ਪੂਰਾ ਐਡਵਾਂਸ ਟੈਕਸ ਭਰੋ। ਕਈ ਵਾਰ ਅਸੈਸੀ ਟੈਕਸ ਪੇਅਰ ਕੀ ਕਰਦਾ ਹੈ ਕਿ ਉਹ ਐਡਵਾਂਸ ਟੈਕਸ ਨਾ ਭਰ ਕੇ ਰਿਟਰਨ ਭਰਨ ਦੇ ਟਾਈਮ ਟੈਕਸ ਭਰਦਾ ਹੈ। ਤਾਂ ਉਹਦਾ ਕੀ ਹੈ ਨੁਕਸਾਨ? ਸਾਨੂੰ ਨੁਕਸਾਨ ਇਹ ਹੁੰਦਾ ਹੈ ਕਿ ਉਹ 31 ਮਾਰਚ ਤੋਂ ਬਾਅਦ ਸਾਡੇ ਨੈਕਸਟ ਈਅਰ 'ਚ ਚਲਾ ਜਾਂਦਾ ਹੈ ਟੈਕਸ ਕਲੈਕਸ਼ਨ। ਅਸੈਸੀ ਨੂੰ ਨੁਕਸਾਨ ਇਹ ਹੁੰਦਾ ਹੈ ਕਿ ਉਸ ਨੂੰ ਉਸ ਤੇ 4% ਤੱਕ ਹੀ ਵਿਆਜ ਦੇਣਾ ਪੈਂਦਾ ਹੈ, ਜਿੰਨਾ ਵੀ ਉਹ ਟੈਕਸ 1 ਅਪ੍ਰੈਲ ਤੋਂ ਬਾਅਦ ਭਰਦਾ ਹੈ। ਤਾਂ ਮੇਨ ਮਕਸਦ ਇਹ ਸੀ ਕਿ ਅਸੈਸੀ ਨੂੰ ਅਸੀਂ ਦੱਸ ਸਕੀਏ, ਟੈਕਸ ਪੇਅਰ ਨੂੰ ਦੱਸ ਸਕੀਏ ਕਿ ਇਸ ਚੀਜ਼ ਨੂੰ ਡੈਫਰ ਨਾ ਕਰੇ, ਇਹ ਆਪਣਾ ਜਿਹੜੀ ਜ਼ਿੰਮੇਵਾਰੀ ਹੈ ਐਡਵਾਂਸ ਟੈਕਸ ਭਰਨ ਦੀ, ਇਸ ਨੂੰ ਅੱਗੇ ਨਾ ਲੈ ਕੇ ਜਾ ਕੇ 15 ਮਾਰਚ ਤੱਕ ਹੀ ਨਿਭਾਵੇ ਤੇ ਜਿੰਨਾ ਵੀ ਉਹਦਾ ਡਿਊ ਟੈਕਸ ਬਣਦਾ ਹੈ, ਉਹ ਭਰੇ, ਤਾਂ ਕਿ ਸਰਕਾਰ ਦਾ ਬਜਟ ਟਾਰਗੇਟ ਵੀ ਪੂਰਾ ਹੋ ਸਕੇ ਔਰ ਸਰਕਾਰ ਜੋ ਵੀ ਬੈਨੀਫਿਟ ਦੇ ਰਹੀ ਹੈ, ਉਹਨਾਂ ਬੈਨੀਫਿਟ ਨੂੰ ਸਰਕਾਰ ਅੱਗੇ ਵਧਾ ਸਕੇ। ਉਹ ਬੈਨੀਫਿਟਸ ਤਦੀ ਅੱਗੇ ਵਧਣਗੇ ਕਿ ਅਗਰ ਟੈਕਸ ਪੇਅਰ ਵੱਲੋਂ ਪੂਰਾ ਟੈਕਸ ਪੇ ਕੀਤਾ ਜਾਊਗਾ। ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਹੁਣ 12 ਲੱਖ ਤੱਕ ਅਗਲੇ ਸਾਲ ਤੋਂ ਕੋਈ ਟੈਕਸ ਨਹੀਂ ਹੈਗਾ। ਤੇ ਇਹ ਸਾਰੇ ਜਿਹੜੇ ਸੁਧਾਰ ਨੇ, ਇਹ ਤਦੀ ਕੰਟੀਨਿਊ ਹੋ ਸਕਦੇ ਨੇ ਕਿ ਅਗਰ ਟੈਕਸ ਪੇਅਰ ਵੀ ਆਪਣੀ ਜ਼ਿੰਮੇਵਾਰੀ ਨਿਭਾਵੇ, ਪੂਰਾ ਟੈਕਸ ਭਰੇ ਤੇ ਸਰਕਾਰ ਦੀ ਜਿਹੜੀ ਬਜਟ ਟਾਰਗੇਟਸ ਹੈ, ਉਹ ਪੂਰੇ ਹੋਣ।
ਸਰ, ਅੱਜ ਦੀ ਸੈਲਫ ਟੈਕਸ ਤੁਸੀਂ ਕਹਿ ਰਹੇ ਹੋ, ਉਹਦਾ ਕੀ ਮਤਲਬ? ਤੁਸੀਂ ਕਹਿੰਦੇ ਸੈਲਫ ਟੈਕਸ ਨਾ ਭਰੋ।
ਸੈਲਫ ਟੈਕਸ ਹੁੰਦਾ ਜੀ ਕਿ ਜਿਹੜਾ ਟੈਕਸ ਪੇਅਰ ਹੈ, ਟੈਕਸ ਜਿਹੜੀ ਡਿਊ ਡੇਟ ਹੈ ਐਡਵਾਂਸ ਟੈਕਸ ਦੀ, ਉਹ ਨਾ ਭਰ ਕੇ ਜਦੋਂ ਉਹਨੇ ਰਿਟਰਨ ਭਰਨੀ ਹੈ, ਉਦੋਂ ਉਹ ਟੈਕਸ ਭਰ ਦਿੰਦਾ ਹੈ। ਜਦੋਂ ਕਿ ਕਾਨੂੰਨ ਦੇ ਵਿੱਚ ਇਹ ਹੈ ਕਿ ਸਿਰਫ 10,000 ਤੱਕ ਹੀ ਜਿਹਦਾ ਟੈਕਸ ਹੈ, ਉਹ ਸੈਲਫ ਅਸੈਸਮੈਂਟ 'ਚ ਭਰ ਸਕਦਾ ਹੈ। ਜਿਹਦਾ 10,000 ਤੋਂ ਵੱਧ ਟੈਕਸ ਹੈ, ਉਹਨੇ ਐਡਵਾਂਸ ਟੈਕਸ ਮਤਲਬ ਕਿ ਉਸ ਸਾਲ ਦੇ ਵਿੱਚ ਵਿੱਚ ਹੀ ਭਰਨਾ ਹੁੰਦਾ ਹੈ।
ਸਰ, ਜਿੱਦਾਂ ਅੱਜ ਦੀ ਮੀਟਿੰਗ ਦੇ ਵਿੱਚ ਵਪਾਰੀ ਵਰਗ ਬਹੁਤ ਘੱਟ ਦਿਖ ਰਿਹਾ ਹੈ, ਮਤਲਬ ਇਹ ਕੋਈ ਖਾਸ ਮੀਟਿੰਗ ਸਿਰਫ ਸੀਏ ਨਾਲ ਹੀ ਹੈ ਜਾਂ?
ਨਹੀਂ, ਅਸੀਂ ਸਭ ਵਪਾਰੀ ਵਰਗ ਨੂੰ ਬੁਲਾਇਆ ਸੀ, ਪਰ ਕੁਝ ਉਹਨਾਂ ਦੀ ਆਪਣੀ ਰੁਝੇਵੇਂ ਹੁੰਦੇ ਨੇ, ਉਹਨਾਂ ਦੀ ਥੋੜੀ ਉਹ ਘੱਟ ਰਹੀ ਹੈ, ਬਟ ਫਿਰ ਵੀ ਕਾਫੀ ਅੱਛੇ ਲੋਕ ਆਏ ਸੀਗੇ ਇੱਥੇ, ਜਿਨ੍ਹਾਂ ਨਾਲ ਕਿ ਸਾਡਾ ਮੈਸੇਜ ਕਨਵੇ ਹੋ ਗਿਆ ਹੈ। ਸੀਏ ਵਰਗ, ਵਕੀਲ ਵਰਗ ਬਹੁਤ ਆਏ ਸੀਗੇ। ਮੇਨ ਤਾਂ ਇਹਨਾਂ ਨੇ ਹੀ ਅੱਗੇ ਮੈਸੇਜ ਉਹਨਾਂ ਨੂੰ ਸਮਝਾਉਣਾ ਹੁੰਦਾ ਹੈ। ਜਿਵੇਂ ਵਪਾਰੀ ਵਰਗ ਦੇ ਕੁਝ ਨੁਮਾਇੰਦੇ ਆਏ ਸੀ, ਉਹ ਸਾਡਾ ਮੈਸੇਜ ਜ਼ਰੂਰ ਅੱਗੇ ਲੈ ਕੇ ਜਾਣਗੇ ਤੇ ਅੱਗੇ ਉਹਨਾਂ ਨੂੰ ਪਾਸ ਔਨ ਕਰਨਗੇ।
ਇਹ ਅੱਜ क्या इनकम टैक्स के लिए एक डर है या खौफ है, क्या व्यापारी के ऊपर आजकल असर कम हो गया?
ਐਸਾ ਕੁਝ ਨਹੀਂ ਹੈ ਜੀ। ਦੇਖੋ, ਸਰਕਾਰ ਨਹੀਂ ਚਾਹੁੰਦੀ ਕਿ ਵਪਾਰੀ ਖੌਫ 'ਚ ਬਿਜ਼ਨਸ ਕਰੇ ਕਿਸੇ ਵੀ ਉਸ ਨੂੰ। ਦੇਖੋ, ਟੈਕਸ ਪੇਅਰ ਵੀ ਸਰਕਾਰ ਦਾ ਇੱਕ ਹਿੱਸਾ ਹੈ, ਇੱਕ ਅੰਗ ਹੈ ਇਕਨੋਮੀ ਦਾ, ਤਾਂ ਇੱਕ ਅੰਗ ਨੂੰ ਕਿਸੇ ਖੌਫ 'ਚ ਰੱਖਣਾ ਸਰਕਾਰ ਦੀ ਕਦੀ ਵੀ ਇੰਟੈਂਸ਼ਨ ਨਹੀਂ ਹੁੰਦੀ।